ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਨੰਬਰ?
ਨੰਬਰ ਹੈਗਾ 98774 ਜੀ 77376।
ਠੀਕ ਹੈ ਜੀ। ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਗਾਂ ਜੀ ਆਪਾਂ ਨੂੰ ਮਾਲਕਾਂ ਨੇ ਮਹੀਨੇ ਤੋਂ ਕੁਝ ਦਿਨ ਉੱਪਰ ਟੀਕਾ ਕੇ ਭਰਾ ਕੇ ਕਹਿ ਕੇ ਦਿੱਤੀ, ਆਪਾਂ ਤੇ ਤੋਕੜ ਕਰਕੇ ਦੇਣੀ ਤੇ ਤੋਕੜ ਕਰਕੇ ਲਿਆਂਦੀ ਆ। ਦੁੱਧ ਆਪਾਂ 8 ਕਿਲੋ ਚੋ ਕੇ ਲਿਆਂਦੀ ਹੈਗੀ, 7 ਕਿਲੋ ਆ ਕੇ ਕੋਈ ਮਰਜ਼ੀ ਚੋਲੇ, ਕਈ ਵਾਰੀ ਓਪਰਾ ਕਰ ਜਾਂਦੀ ਹੈ, ਸਵੇਰੇ ਹੀ ਲਿਆਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ 8 ਕਿਲੋ ਹੀ ਆ।
ਹਾਂਜੀ।
ਉਹ ਛੱਤ ਮੰਨ ਕੇ ਹੀ ਆਵੇ।
ਠੀਕ ਹੈ ਜੀ, ਤੋਰ ਦਿਓ ਜੀ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ, 7 ਲੀਟਰ ਦੁੱਧ ਬਾਈ ਜੀ ਦੱਸ ਰਿਹਾ। ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਆ ਪਲੀ ਪਲੋਸੀ ਚੰਗੀ ਵੈੜ, ਸੁੱਖ ਨਾਲ ਕਰਮਾਂ ਵਾਲੀ। ਲਓ ਜੀ।
ਚੰਗੀ ਪੂਰੀ ਜਾਤ ਵਾਲੀ ਆ।
ਹਾਂਜੀ, ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ। ਠੀਕ ਹੈ ਜੀ। ਲਓ ਜੀ, ਚੰਗੀ ਪਲੀ ਪਲੋਸੀ, ਬੰਨ ਦੋ। ਲਓ ਜੀ।
ਚਲੋ ਜੀ।
ਹਾਂਜੀ ਬਾਈ ਜੀ, ਰੇਟ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ ਕਰੋਗੇ?
ਬਸ ਛੋਟਾ ਜਿਹਾ ਜਾਇਜ਼ ਹੀ ਹੋਊਗੀ, ਬੜਾ ਵੱਡਾ ਨਹੀਂ ਹੋਣਾ ਜੀ।
ਠੀਕ ਹੈ ਜੀ।
ਬੈਠ ਦੇ ਹਿਸਾਬ ਨਾਲ।
ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਥਾਂ ਥੂਣ ਜਮਾ ਇੱਕੋ ਜਿਹਾ, ਥਾਂ ਓਕੇ, ਇੱਕੋ ਜਿਹੇ ਸਮਝ ਸਾਰੇ।
ਹਾਂ, ਇੱਕੋ ਜਿਹਾ, ਧਾਰਾਂ ਪੂਰੀਆਂ ਇੱਕੋ ਜਿਹੀਆਂ ਜੀ।
ਠੀਕ ਹੈ ਜੀ।
ਮਗਰ ਲੈਣਾ ਮਗਰ ਲੈਣਾ, ਮੂਹਰ ਲੈਣਾ ਮੂਹਰ ਲੈਣਾ।
ਠੀਕ ਠੀਕ ਹੈ ਜੀ, ਫਿਰ ਦੋ ਹੱਥ ਮਾੜਾ ਲਓ ਜੀ।
ਠੰਡੀ ਸੀਲ ਆ ਗਈ। ਲਓ ਜੀ।
ਠੰਡੀ ਸੀਲ ਜੀ ਪੂਰੀ, ਦੇਖ ਚੈੱਕ ਕਰ। ਅਗਲੀ ਵੀਡੀਓ ਚ ਓਕੇ ਬਾਏ।